ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਤੁਹਾਨੂੰ ਪਤਾ ਹੀ ਹੈ ਹੈ ਨਾ ਵੀ ਨਵਾਂ ਰੂਲ ਆ ਗਿਆ ਜਿਹੜਾ, ਇਹ ਉਹਦੇ ਰਿਲੇਟਡ ਵੀਡੀਓ ਹੈ। ਮੈਂ ਵਿੱਚ ਰਿਕਾਰਡਿੰਗ ਐਡ ਕਰ ਦੂੰਗਾ, ਠੀਕ ਹੈ। ਉਹਨਾਂ ਦਾ ਗਰੁੱਪ ਵੀ ਹੈ ਜਿਹੜੇ ਵੀਰ ਨੌ ਮਹੀਨੇ ਵਾਲੇ ਹੈ, ਠੀਕ ਹੈ ਜੀ। ਜਾਂ ਉਹ ਬੰਦੇ ਤਾਂ ਕਹਿ ਰਹੇ ਆ ਜਿਨ੍ਹਾਂ ਦੀ ਚਾਹੇ ਅਜੀਲ ਹੋ ਜਾਵੇ, ਹੈ ਨਾ, ਅਜੀਲ ਵਾਲੀ ਸੰਜੋਰਨੋ ਹੋਵੇ, ਜਾਂ ਉਹਨਾਂ ਨੇ ਅਜੀਲ ਲਈ ਵੀ ਹੋਵੇ, ਜਾਂ ਨੌ ਮਹੀਨੇ ਵਾਲੇ ਹੋਵੇ, ਕੋਈ ਵੀ ਹੈ ਨਾ, ਉਹਨਾਂ ਦੀ ਇੱਕ ਮੀਟਿੰਗ ਹੋਣੀ ਹੈ ਮਾਨਤੋਵੇ ਦੇ ਵਿੱਚ, ਠੀਕ ਹੈ ਜੀ। ਮੈਂ ਰਿਕਾਰਡਿੰਗ ਨਾਲ ਅਟੈਚ ਕਰ ਦੂੰਗਾ ਤੇ ਜਿਹੜੇ ਬੰਦੇ ਨੂੰ ਗਰੁੱਪ ਦਾ ਲਿੰਕ ਚਾਹੀਦਾ, ਚਲੋ ਮੈਂ ਗਰੁੱਪ 'ਚ ਪਾ ਦੂੰਗਾ, ਤੁਸੀਂ ਉਹਨਾਂ ਦਾ ਗਰੁੱਪ ਜੁਆਇਨ ਕਰ ਲਿਓ, ਠੀਕ ਹੈ ਜੀ। ਜਿਹੜੇ ਬੰਦੇ ਪੇਪਰ ਤਕਰੀਬਨ ਸਭ ਨੇ ਚੇਂਜ ਕਰਾਉਣੇ, ਤੁਹਾਨੂੰ ਪਤਾ, ਤੁਸੀਂ ਉਹਨਾਂ ਨਾਲ ਐਡ ਹੋ ਜਿਓ ਗਰੁੱਪ ਦੇ ਵਿੱਚ। ਉਹ ਜਿੱਥੇ ਵੀ ਉਹ ਕੈਂਪ ਰੱਖਣਗੇ, ਉੱਥੇ ਵਕੀਲ ਬੈਠਣਗੇ, ਠੀਕ ਹੈ ਜੀ। ਜੇ ਤੁਹਾਨੂੰ ਲੱਗਿਆ ਵੀ ਹਾਂ ਤੁਹਾਡੀ ਰਿਕੁਆਇਰਮੈਂਟ ਹੈ, ਜੋ ਤੁਸੀਂ ਖਰਚਾ ਝੱਲ ਸਕਦੇ ਆ, ਜੋ ਉਹਨਾਂ ਦਾ ਖਰਚਾ ਹੋਇਆ ਹੈ ਨਾ, ਤੁਸੀਂ ਆਪਣਾ ਆਪਣੇ ਬੇਸ 'ਤੇ ਇੱਕ ਵਾਰ ਟਰਾਈ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈਗਾ। ਤੁਸੀਂ ਗੱਲਬਾਤ ਕਰ ਲਿਓ ਉਹਨਾਂ ਨਾਲ, ਜੋ ਵੀ ਤੁਹਾਡੇ ਸਵਾਲ ਜਵਾਬ ਹੋਣਗੇ ਉਹਨਾਂ ਨਾਲ ਕਰ ਲਿਓ, ਠੀਕ ਹੈ ਜੀ। ਪਰ ਫੋਨ ਨਾ ਕਰਿਓ ਉਹਨਾਂ ਨੂੰ, ਗਰੁੱਪ ਦੇ ਵਿੱਚ ਹੀ ਅਪਡੇਟ ਆਊਗੀ। ਉਹਨਾਂ ਦਾ ਸਪੈਸ਼ਲ ਇੱਕ ਮੈਸੇਜ ਹੈ ਵੀ ਫੋਨ ਨਾ ਕਰਿਓ, ਗਰੁੱਪ ਦੇ ਵਿੱਚ ਹੀ ਅਪਡੇਟ ਆਊਗੀ। ਤੇ ਤੁਸੀਂ ਵੀਡੀਓ ਦੇ ਵਿੱਚ ਅੱਗੇ ਜਾ ਕੇ ਦੇਖ ਲਿਓ, ਠੀਕ ਹੈ ਜੀ। ਉਹ ਮੈਂ ਰਿਕਾਰਡਿੰਗ ਵੀ ਨਾਲ ਜੋੜ ਦੂੰਗਾ ਤੇ ਗਰੁੱਪ ਦਾ ਲਿੰਕ ਹੈ ਉਹ ਵੀ ਮੈਂ ਗਰੁੱਪ ਦੇ ਵਿੱਚ ਪਾ ਦੂੰਗਾ, ਹੈ ਨਾ। ਤੁਸੀਂ ਉਹ ਜੁਆਇਨ ਕਰ ਲਿਓ, ਕਿਉਂਕਿ ਹਰੇਕ ਬੰਦੇ ਨੂੰ ਲੋੜ ਹੈ ਪੱਕੇ ਹੋਣ ਦੀ। ਜੇ ਪੱਕੇ ਹੋਵੋਗੇ ਆਪਾਂ, ਸੰਜੋਰਨੋ ਮਿਲੂਗੀ ਆਪਾਂ ਨੂੰ ਸਾਲ ਵਾਲੀਆਂ, ਤਾਂ ਆਪਾਂ ਨੂੰ ਵਧੀਆ ਕੰਮ ਮਿਲਣਗੇ, ਠੀਕ ਹੈ ਜੀ। ਤੇ ਮੇਰਾ ਵੀਰ, ਪਰ ਇੱਕ ਗੱਲ ਦਾ ਧਿਆਨ ਰੱਖਿਓ ਬਾਈ, ਜੇ ਤੁਹਾਨੂੰ ਸਹੀ ਲੱਗਿਆ, ਠੀਕ ਹੈ, ਮੇਰੀ ਕੋਈ ਰੈਫਰੈਂਸ ਨਹੀਂ ਹੈਗੀ। ਮੇਰਾ ਵੀਡੀਓ ਬਣਾਉਣ ਦਾ ਮਕਸਦ ਆਇਆ ਵੀ ਚਲੋ ਅੱਗੇ ਸ਼ੇਅਰ ਹੋ ਜਾਂਦਾ। ਜੇ ਤੁਹਾਨੂੰ ਸਹੀ ਲੱਗਿਆ, ਉਹਨਾਂ ਨੇ ਸਪੈਸ਼ਲ ਉਹ ਇੱਕ ਵਕੀਲਾਂ ਦੀ ਮਤਲਬ ਟੀਮ ਆਊਗੀ ਜਾਂ ਜੋ ਵੀ ਵਕੀਲ ਆਊਗਾ, ਜਿੱਦਾਂ ਵੀ ਸਿਸਟਮ ਹੋਇਆ ਹੈ ਨਾ, ਉਹ ਗਰੁੱਪ ਦੇ ਵਿੱਚ ਉਹਦੇ 'ਚ ਅਪਡੇਟ ਆਊਗੀ। ਤੁਸੀਂ ਉਹਨਾਂ ਦੇ ਨਾਲ ਜੁੜੋ, ਜੋ ਵੀ ਉਪਰਾਲਾ ਕਰ ਰਹੇ ਆ, ਠੀਕ ਹੈ ਜੀ। ਤਾਂ ਜੇ ਤੁਹਾਨੂੰ ਲੱਗਦਾ ਵੀ ਉਹ ਬੰਦੇ ਸਹੀ ਹੈ ਜਾਂ ਜਿੱਦਾਂ ਵੀ, ਤਾਂ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ, ਠੀਕ ਹੈ ਜੀ। ਤੁਹਾਨੂੰ ਪਤਾ ਲੱਗ ਜੂਗਾ ਸਾਰਾ ਜੋ ਵੀ ਸਿਸਟਮ ਹੈ। ਤੇ ਵੀਡੀਓ ਤੁਸੀਂ ਅੱਗੇ ਵੀ ਸ਼ੇਅਰ ਕਰਿਓ, ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ ਜੀ। ਉਹਦੇ ਤੇ ਵੀਡੀਓ ਆਡੀਓ ਅਟੈਚ ਕਰ ਦੂੰਗਾ ਨਾਲ, ਤੇ ਗਰੁੱਪ ਦਾ ਲਿੰਕ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ, ਠੀਕ ਹੈ ਜੀ। ਤੇ ਜਿਹੜੇ ਬੰਦਿਆਂ ਨੂੰ ਲੋੜ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ। ਮੇਰੇ ਹਿਸਾਬ ਨਾਲ ਉਹਨਾਂ ਜਿੱਦਾਂ ਰਿਕਾਰਡਿੰਗ ਦੇ ਵਿੱਚ ਕਹਿ ਰਹੇ ਤੇ ਮਾਨਤੋਵੇ ਦੇ ਵਿੱਚ ਮੰਗਲਵਾਰ ਜਾਂ ਬੁੱਧਵਾਰ ਨੂੰ ਉਹ ਕੈਂਪ ਰੱਖਣਗੇ ਹਾਲ ਦੇ ਵਿੱਚ। ਜਿੱਦਾਂ ਵੀ ਉਹਨਾਂ ਨੇ ਦੋ ਢਾਈ ਸੌ ਬੰਦੇ ਦੀ ਅਪਾਇੰਟਮੈਂਟ ਚੱਕਣੀ ਹੈ ਪਹਿਲਾਂ, ਜਿੱਦਾਂ ਵੀ ਜੋ ਵੀ ਸਿਸਟਮ ਹੋਇਆ ਉਹਨਾਂ ਦਾ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਕਰਿਓ ਵੀਰ ਬਣ ਕੇ ਆਪਣੇ ਬੇਸ ਤੇ, ਠੀਕ ਹੈ ਜੀ। ਜੇ ਤੁਹਾਨੂੰ ਲੱਗਿਆ ਵੀ ਹਾਂ ਕੰਮ ਜੈਨੂਅਨ ਹੈ, ਜਿੱਥੇ ਤੱਕ ਲੱਗਦਾ ਵੀ ਕੰਮ ਜੈਨੂਅਨ ਹੈ, ਨਹੀਂ ਕੋਈ ਇੱਦਾਂ ਉਹ ਨਹੀਂ ਕਰਦਾ, ਠੀਕ ਹੈ ਜੀ। ਜੇ ਤੁਹਾਨੂੰ ਲੱਗਿਆ ਵੀ ਹਾਂ ਖਰਚਾ ਜਾਇਜ਼ ਹੈ ਜਾਂ ਜੋ ਵੀ ਹੈ ਤੁਹਾਡੇ ਬਜਟ ਦੇ ਵਿੱਚ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ। ਕੋਈ ਮਦਦ ਕਰ ਰਿਹਾ ਤੁਹਾਡੀ ਤਾਂ ਤੁਸੀਂ ਵੀ ਮਾੜਾ ਜਿਹਾ ਐਪਰੀਸ਼ੀਏਟ ਕਰੋ, ਠੀਕ ਹੈ, ਅਗਲੇ ਨੂੰ।
ਜੇ ਤੁਸੀਂ ਨਹੀਂ ਵੀ ਤੁਸੀਂ ਲੋੜਵੰਦ ਹੈਗੇ ਤਾਂ ਵੀਡੀਓ ਅੱਗੇ ਸ਼ੇਅਰ ਕਰੋ ਤਾਂ ਜੋ ਕਿਸੇ ਹੋਰ ਲੋੜਵੰਦ ਦੀ ਮਦਦ ਹੋ ਸਕੇ, ਠੀਕ ਹੈ ਜੀ। ਮੈਂ ਆਡੀਓ ਅਟੈਚ ਕਰਨ ਲੱਗਿਆ, ਸੁਣ ਲਿਓ ਤੁਸੀਂ, ਨਾਲ ਇੱਕ ਪੇਪਰ ਅਟੈਚ ਕਰੂੰਗਾ ਜਿਹੜਾ ਉਹਨਾਂ ਨੇ ਨਾਲ ਸ਼ੋਅ ਕਰਿਆ, ਠੀਕ ਹੈ ਜੀ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦੱਬ ਦਿਆ ਕਰੋ, ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਜੇ ਕੁਝ ਪੁੱਛਣਾ ਹੁੰਦਾ ਉਹ ਵੀ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ, ਠੀਕ ਹੈ ਜੀ। ਤੇ ਆਹ ਹੁਣ ਸੁਣ ਲਿਓ ਤੁਸੀਂ ਆਡੀਓ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਆਡੀਓ ਸੁਣ ਲਿਓ ਪੂਰੀ। ਧੰਨਵਾਦ।
ਹੈਲੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਬੁੰਜੋਰਨੋ ਸਾਰਿਆਂ ਨੂੰ। ਮੈਂ ਗੁਰਦੀਪ ਸਿੰਘ ਬੋਲ ਰਿਹਾ, ਜੋ ਕਿ ਤੁਹਾਨੂੰ ਆ ਦੇਖੋ ਕਾਨੂੰਨ ਵੀ ਪਾਤਾ ਆ ਹੁਣ ਤੇ, ਕਿਉਂਕਿ ਕਈਆਂ ਬੰਦਿਆਂ ਨੂੰ ਇਹ ਨਹੀਂ ਸਮਝ ਲੱਗਦਾ ਕਿ ਕਿਸ ਕਾਨੂੰਨ ਦੇ ਅੰਡਰ ਹੋ ਰਿਹਾ ਇਹ ਕੰਮ। ਸੋ ਕਾਨੂੰਨ ਮੈਂ ਸਕਾਰੀਕਾ ਕਰਕੇ ਤੁਹਾਨੂੰ ਸਾਰਿਆਂ ਨੂੰ ਪਾ ਦਿੱਤਾ ਆ। ਇਸ ਕਾਨੂੰਨ ਦੇ ਅੰਡਰ ਸਾਰੇ ਪੇਪਰ ਬਣਨੇ ਆ। ਇਹ ਉੱਨੀ ਅਕਤੂਬਰ ਨੂੰ ਕਾਨੂੰਨ ਜਾਣੀ ਕਿ ਪਾਰਲੀਮੈਂਟ 'ਚ ਰੱਖਿਆ ਸੀ ਤੇ ਨੌ ਨੌ ਦਸੰਬਰ ਨੂੰ ਲਾਗੂ ਹੋ ਗਿਆ, ਗਜ਼ੇਤੋ ਓਫੀਚਾਲੇ 'ਚ ਆ ਗਿਆ ਤੇ ਹੁਣ ਤੋਂ ਬਣਨੀਆਂ ਸ਼ੁਰੂ ਹੋ ਗਈਆਂ ਸੋਜੋਰਨੋ। ਇਹਦਾ ਨਾਮ ਸੋਜੋਰਨੋ ਦਾ ਕਾਜ਼ੀ ਸਪੈਸ਼ੀਆਲੀ ਹੈ, ਜਿੱਥੇ ਮੈਂ ਤੁਹਾਨੂੰ ਕਲੀਅਰ ਲਿੱਤਾ। ਬਾਕੀ ਤੁਸੀਂ ਸਾਰਾ ਆਪਣਾ ਕਿਸੇ ਵੀ ਫਰੈਂਡ ਜਿਹੜਾ ਇਟਾਲੀਅਨ ਪੜ੍ਹਾ ਸਕਦੇ ਆ। ਇੱਕ ਗੱਲ ਦਾ ਧਿਆਨ ਰੱਖਿਓ, ਇਹ ਲੋਕਾਂ ਨੇ ਇਹਦਾ ਇਹਦਾ ਨਾ ਬਣਾ ਕੇ ਏਜੰਟੀ ਵੀ ਬਹੁਤ ਕਰਨੀ ਆ, ਕਿਸੇ ਹਰ ਵਕੀਲ ਨੂੰ ਇਸ ਤੇ ਕੰਮ ਵੀ ਨਹੀਂ ਆਉਂਦਾ। ਸੋ ਇਹ ਨਾ ਸੋਚੋ ਮੈਂ ਆਨਲਾਈਨ ਪਾਉਣ ਦਾ ਮਤਲਬ ਆ ਕਿ ਤੁਸੀਂ ਸੋਚੋ ਕਿ ਚਲੋ ਉਹ ਫਲਾਨੇ ਏਜੰਟ ਕੋਲ ਕਰਾ ਲੈਂਦੇ ਆ, ਉਹਦੇ ਨਾਲ ਤੁਸੀਂ ਆਪਣਾ ਟਾਈਮ ਖਰਾਬ ਕਰੋਗੇ, ਕੋਈ ਨਾ ਕੋਈ ਗਲਤ ਤੁਹਾਨੂੰ ਗਾਈਡੈਂਸ ਕਰ ਦੂਗਾ। ਇਸ ਕਰਕੇ ਕੋਈ ਵੀ ਇੱਦਾਂ ਦਾ ਕੰਮ ਨਾ ਕਰਿਓ ਕਿ ਤੁਸੀਂ ਆਪਣੇ ਨੁਕਸਾਨ ਚੱਲ ਜਿਓ। ਤੁਹਾਨੂੰ ਲੋਕਾਂ ਨੇ ਏਜੰਟੀ ਬਹੁਤ ਕਰਨੀ ਇਹਦੇ ਸਿਰ ਤੇ। ਸੋ ਆਪਾਂ ਗਲਤ ਬੰਦਿਆਂ ਤੋਂ ਫੇਰ ਬਚਣਾ ਆ। ਇਹ ਗਲਤ ਬੰਦਿਆਂ ਦੇ ਖਿਲਾਫ ਆਪਾਂ ਇਹ ਕਾਨੂੰਨ ਨਿਕਲਿਆ ਵਾ, ਸੋ ਉਹਨਾਂ ਤੋਂ ਆਪਾਂ ਬਚ ਕੇ ਆਪਾਂ ਆਪਣਾ ਕੰਮ ਕਰਵਾਉਣਾ ਆ। ਤੇ ਇਹਦੇ ਵਿੱਚ ਹੋਸਪਿਟਲ ਜੋ ਵੀ ਲੱਗਦੀ ਉਹ ਅਸੀਂ ਦੇਖਾਂਗੇ ਸਾਰਾ ਕੁਝ, ਵਕੀਲ ਦਾ ਖਰਚਾ ਅਸੀਂ ਦੇਖਾਂਗੇ। ਤੁਸੀਂ ਸਾਨੂੰ ਮੀਟਿੰਗ ਇੱਕ ਗਰੁੱਪ 'ਚ ਐਡ ਕਰ ਰਹੇ ਆ, ਐਡ ਕੀਤਾ ਵਾ, ਕਈਆਂ ਨੂੰ ਕਰਨਾ ਆ। ਸੋ ਉਸ ਗਰੁੱਪ 'ਚ ਐਡ 'ਚ ਤੁਹਾਨੂੰ ਮੀਟਿੰਗ ਦੱਸਾਂਗੇ, ਵਕੀਲਾਂ ਨਾਲ ਤੁਸੀਂ ਸਵਾਲ ਜਵਾਬ ਕਰਨਾ, ਤੁਸੀਂ ਵਕੀਲਾਂ ਨੂੰ ਪਾਵਰ ਅਟਾਰਨੀ ਦੇਣੀ ਆ, ਫਿਰ ਅਸੀਂ ਕੰਮ ਸ਼ੁਰੂ ਕਰ ਦੇਣਾ ਸਾਰਿਆਂ ਦਾ, ਠੀਕ ਆ। ਤੋ ਹੋ ਹੁਣ ਤੱਕ ਸੌ ਬੰਦਾ ਹੋ ਗਿਆ, ਹੋ ਸਕਦਾ ਆ ਅਸੀਂ ਵੀਰਵਾਰ ਬੁੱਧਵਾਰ ਤੱਕ ਨਵੀਂ ਅਪਡੇਟ ਪਾਵਾਂਗੇ ਅਪਾਇੰਟਮੈਂਟ ਦੀ, ਮੀਟਿੰਗ ਦੀ। ਮਾਨਤੋਵਾ ਜਾਂ ਕਿਤੇ ਵੀ ਰੱਖਦੇ ਆ, ਮਾਨਤੋਵਾ ਰੱਖਣੀ ਵੈਸੇ, ਤੇ ਉੱਥੇ ਅਸੀਂ ਮੀਟਿੰਗ ਰੱਖਾਂਗੇ, ਸਾਰੇ ਆਊਗੇ, ਬੜਾ ਹਾਲ ਹੋਊਗਾ, ਵਕੀਲ ਬੈਠੇ ਹੋਊਗੇ, ਸਵਾਲ ਜਵਾਬ ਕਰਿਓ, ਤੁਹਾਡਾ ਮਨ ਪੁੱਗਦਾ ਹੋਇਆ ਤੁਹਾਨੂੰ ਕਾਨੂੰਨ ਤੁਹਾਡੇ ਸਾਹਮਣੇ ਰੱਖਤਾ ਉਹਨਾਂ ਨੇ, ਤੁਹਾਨੂੰ ਬਾਕੀ ਵੀ ਗੂਗਲ 'ਚ ਤੁਹਾਨੂੰ ਦਿਖਾ ਦੂਗਾ ਤੁਹਾਡੀ ਤਸੱਲੀ ਲਈ, ਤੇ ਤੁਹਾਨੂੰ ਦੱਸੂਗਾ ਕਿਸ ਦੇ ਅੰਡਰ ਕਿੰਨਾ ਟਾਈਮ ਕਿੰਨੇ। ਬਾਕੀ ਦੋ ਹਜ਼ਾਰ ਬਾਈ ਚ ਆਏ ਲੋਕੀ, ਤੇਈ ਚ ਆਏ, ਚੌਵੀ ਚ ਆਏ, ਸਾਰਿਆਂ ਦੇ ਪੇਪਰ ਬਣੂਗੇ। ਕਿਸੇ ਨੇ ਅਜ਼ੀਲ ਵੀ ਲਿੱਤੀ, ਅਜ਼ੀਲ ਵੀ ਕੈਂਸਲ ਕਰਾ ਕੇ ਉਹਨਾਂ ਦੇ ਵੀ ਪੇਪਰ ਬਣੂਗੇ। ਇਹ ਨਹੀਂ ਕਿ ਅਜ਼ੀਲ ਲਿੱਤੀ ਹੈ ਤੁਸੀਂ ਨਹੀਂ ਬਣੂਗੇ, ਅਜ਼ੀਲ ਨੂੰ ਰੀਨੂੰਚਾਰੇ ਕਰ ਦੇਣਾ ਤੇ ਆਪਾਂ ਉਹਨਾਂ ਨੂੰ ਵੀ ਪੇਪਰ ਲੈ ਕੇ ਦੇਵਾਂਗੇ। ਸੋ ਇਹ ਕਾਨੂੰਨ ਦੇ ਅੰਡਰ ਕੰਮ ਹੋਣਾ ਹੈ, ਕੋਈ ਇੱਦਾਂ ਨਹੀਂ ਕਿ ਇਹ ਨਾ ਸੋਚੋ ਹਰ ਵਕੀਲ ਇਹ ਕੰਮ ਵੀ ਨਹੀਂ ਕਰ ਸਕਦਾ। ਹਰ ਵਕੀਲ ਨੇ ਕੋਸ਼ਿਸ਼ ਕਰਨੀ ਹੈ ਕਿ ਚਲੋ ਮੈਨੂੰ ਵੀ ਚਾਰ ਕਲਾਇੰਟ ਆ ਜਾਣ, ਉਹਨੇ ਵੀ ਕਰਨਾ, ਕਿਉਂਕਿ ਹਰ ਵਕੀਲ ਦੇ ਲਾਇਕ ਨਹੀਂ। ਇਹ ਇਮੀਗ੍ਰੇਸ਼ਨ ਵਕੀਲ ਸਪੈਸ਼ਲ ਹੁੰਦੇ ਆ ਜਿਹੜੇ ਕਿ ਹਰ ਕੰਮ ਦਾ ਤੋੜ ਜਾਣਦੇ ਹੁੰਦੇ ਆ, ਕਿ ਹਰ ਵਕੀਲ ਨੇ ਕੋਸ਼ਿਸ਼ ਕਰਨੀ ਕਿ ਚੱਲ ਚਾਰ ਪੈਸੇ ਮੈਂ ਵੀ ਕਮਾ ਲਵਾਂ, ਹਰ ਵਕੀਲ ਨੇ ਹੁਣੇ ਕੰਮ ਸ਼ੁਰੂ ਕਰਨਾ ਹੈ, ਸੋ ਧਿਆਨ ਨਾਲ ਬਚ ਕੇ, ਅਸੀਂ ਨਹੀਂ ਕਹਿੰਦੇ ਸਾਡੇ ਕੋਲ ਆਓ, ਪਰ ਬਚ ਕੇ ਤੇ ਵਧੀਆ ਕੰਮ ਕਰਨ ਵਾਲੇ ਵਕੀਲਾਂ ਤੋਂ। ਤੁਸੀਂ ਜਦ ਮੇਰੀ ਮੀਟਿੰਗ 'ਚ ਆਉਂਗੇ, ਤੁਸੀਂ ਦੇਖੋਗੇ ਸਪੈਸ਼ਲ ਇਮੀਗ੍ਰੇਸ਼ਨ ਵਕੀਲ ਆ ਜਿਹੜੇ ਕਿ ਧਾਕੜ ਪਾਉਂਦੇ ਆ। ਜੇ ਤੁਹਾਨੂੰ ਦਿੱਲੀ ਜਾਂ ਬੰਬੇ ਜਾਂ ਪਾਕਿਸਤਾਨ ਜਾਂ ਕਿਤੇ ਵੀ ਅੰਬੈਸੀਆਂ 'ਚ ਜਾਣਾ ਪਵੇ ਨਾ, ਉਹ ਜਾ ਕੇ ਉੱਥੇ ਵੀ ਜਾ ਕੇ ਲੜਦੇ ਆ। ਇਹ ਕਾਨੂੰਨ ਦੇ ਰਾਹੀਂ ਰਾਹੀਂ ਕੰਮ ਕਰਨ ਵਾਲੇ ਵਕੀਲ ਬਹੁਤ ਹੀ ਨਾਈਸ ਵਕੀਲ ਆ, ਇੰਗਲਿਸ਼ ਬੋਲਦੇ, ਇੰਗਲਿਸ਼ ਗੱਲ ਕਰ ਸਕਦੇ ਆ। ਸੋ ਬਹੁਤ ਵਧੀਆ ਵਕੀਲਾਂ ਦੀ ਇੱਕ ਯੂਨਿਟੀ ਹੈ, ਇੱਕ ਵਕੀਲ ਦਾ ਕੰਮ ਨਹੀਂ ਹੈ, ਘੱਟੋ ਘੱਟ ਦਸ ਵਕੀਲ ਆ ਮੇਰੇ ਕੋਲ, ਉਹ ਦਸ ਹੀ ਇੱਕ ਇਮੀਗ੍ਰੇਸ਼ਨ ਦਾ ਕੰਮ ਕਰਦੇ ਤੇ ਦਸਾਂ ਨੇ ਇਕੱਠੇ ਹੋ ਕੇ ਕੰਮ ਕਰਨਾ। ਸੋ ਜਿੱਥੇ ਦਸ ਵਕੀਲ ਤੁਹਾਨੂੰ ਮੈਂ ਇਕੱਠੇ ਦੇ ਰਿਹਾ, ਤੁਸੀਂ ਇਕੱਲੇ ਇਕੱਲੇ ਵਕੀਲ ਕੋਲ ਜਾਓਗੇ, ਹਰੇਕ ਨੇ ਪੈਸੇ ਤਾਂ ਲੈਣੇ ਹੀ ਆ, ਤੁਹਾਨੂੰ ਲੋਜੋ ਹਸਪੀਤੀ ਵੀ ਕਹਿਣੀ, ਆਉਣਾ ਤੁਸੀਂ ਉੱਥੇ ਹੀ ਆ। ਕਿਤੇ ਵੀ ਗਲਤ ਰਾਏ ਦਾ, ਗਲਤ ਕਿਸੇ ਗਲਤ ਵਕੀਲ ਕੋ, ਗਲਤ ਏਜੰਟ ਕੋ ਨਾ ਫਸ ਜਿਓ, ਠੀਕ ਆ? ਤੇ ਆਪਾਂ ਕੰਮ ਕਰਨਾ, ਹਰੇਕ ਕਿਸੇ ਨੂੰ ਪੱਕਾ ਕਰਨਾ, ਸਾਡਾ ਇਹ ਪ੍ਰੋਸੀਜਰ ਆ। ਇਸ ਗਰੁੱਪ 'ਚ ਐਡ ਕਰਨ ਨਾਲ ਨਾਲ ਤੁਹਾਨੂੰ ਸੱਚਾਈ ਵੀ ਸ਼ੋਅ ਕਰ ਰਹੇ ਹਾਂ ਕਿ ਆਹ ਦੇਖੋ ਇਸ ਕਾਨੂੰਨ ਦੇ ਅੰਡਰ। ਸੋ ਅਗਲੇ ਬੁੱਧ ਆ ਮੋਰਲੇ ਬੁੱਧਵਾਰ ਤਾਂ ਵੀਰਵਾਰ ਤੱਕ ਆਪਾਂ ਤੁਹਾਨੂੰ ਭਾਈ ਮੀਟਿੰਗ ਦਾ ਟਾਈਮ ਰੱਖਣਾ ਆ, ਡੇਟ ਰੱਖਣੀ ਆ, ਤਾਂ ਉਸ ਦਿਨ ਜ਼ਰੂਰ ਆਉਣਾ ਆ। ਪਾਵਰ ਅਟਾਰਨੀ ਦੇਣੀ ਵਕੀਲ ਨੂੰ, ਪਾਸਪੋਰਟ ਨੂੰ ਲਾਉਸ ਦਾ ਦੋ ਸੌ ਯੂਰੋ ਐਡਵਾਂਸ ਵਕੀਲਾਂ ਲਈ, ਬਸ ਉਹੀ ਦੇਣਾ ਆਪਾਂ, ਬਾਕੀ ਫਿੰਗਰਾਂ ਤੇ ਦੇਣੇ ਆ। ਸੋ ਉਸ ਦਿਨ ਬਾਕੀ ਸਾਰਾ ਕਲੀਅਰ ਕਰਾਂਗੇ। ਜਦ ਤੱਕ ਅਲਵਿਦਾ, ਬਾਏ ਬਾਏ, ਅੱਲਾ ਹਾਫਿਜ਼, ਖੁਦਾ ਹਾਫਿਜ਼, thank you.